ਜ਼ਿਲ੍ਹਾ ਜਲੰਧਰ ਦਿਹਾਤੀ ਦੇ ਮਾਨਯੋਗ ਐਸਐਸਪੀ ਸਾਹਿਬ ਗੁਰਮੀਤ ਸਿੰਘ ਜੀ ਵੱਲੋਂ ਜ਼ਿਲ੍ਹੇ ਅੰਦਰ ਮਾੜੇ ਅਨਸਰਾਂ ਦੇ ਖਿਲਾਫ਼ ਚਲਾਈ ਗਈ ਸਪੈਸ਼ਲ ਮੁਹਿੰਮ ਦੇ ਤਹਿਤ ਥਾਣਾ ਲੋਹੀਆਂ ਨੇ ਇੱਕ ਦੋਸ਼ੀ, ਜੋ ਪਿਛਲੇ ਦਿਨੀ ਸੱਜਣਵਾਲ ਪਿੰਡ ਵਿਖੇ ਐਨਕਾਊਂਟਰ ਹੋਇਆ ਸੀਗਾ, ਉਹਦੇ ਵਿੱਚੋਂ ਦੌੜਿਆ ਸੀ, ਉਸ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਵਾਕਿਆ ਇਹ ਸੀ ਕਿ 14 ਜਨਵਰੀ ਨੂੰ ਕੁਲਵਿੰਦਰ ਸਿੰਘ, ਜੋ ਕੈਨੇਡਾ ਦਾ ਰਹਿਣ ਵਾਲਾ, ਤੇ ਉਹ ਆਪਣੀ ਵਹੀਕਲ ਤੇ ਫਾਰਚੂਨਰ ਗੱਡੀ ਤੇ ਜਾ ਰਿਹਾ ਸੀ ਤੇ ਰੇੜਵਾ ਦੇ ਤਿੰਨ ਵਿਅਕਤੀ, ਜੋ ਬਹੁਤ ਹੀ ਅਪਰਾਧਿਕ ਬਿਰਤੀ ਵਾਲੇ ਹਨ, ਜਿਹਦੇ ਸੁਖਰਾਜ ਸਿੰਘ ਸੁੱਖਾ, ਦਿਲਬਾਗ ਸਿੰਘ ਬਾਗਾ ਅਤੇ ਵਰਿੰਦਰ ਸਿੰਘ ਵਿੱਕੀ ਨੇ ਉਹਨਾਂ ਦੀ ਗੱਡੀ ਰੋਕ ਕੇ ਉਹਦੇ ਤੇ ਮਾਰ ਦੇਣ ਦੀ ਨੀਅਤ ਨਾਲ ਫਾਇਰਿੰਗ ਕੀਤੀ ਤੇ ਉਹਦੇ ਸੰਬੰਧੀ ਥਾਣਾ ਸ਼ਾਹਕੋਟ ਸੰਗੀਨ ਧਾਰਾਵਾਂ ਤਹਿਤ ਮੁਕੱਦਮਾ ਦਰਜ ਹੋਇਆ। ਤਫਤੀਸ਼ ਦੌਰਾਨ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਲਈ ਵੱਖ-ਵੱਖ ਸਮੇਂ ਉਪਰਾਲੇ ਕੀਤੇ ਗਏ ਤੇ ਮਿਤੀ 6 ਫਰਵਰੀ ਨੂੰ ਸੱਜਣਾ ਨੇੜੇ ਇਹ ਦੋਸ਼ੀ ਆਪਣੀਆਂ ਦੋ ਗੱਡੀਆਂ ਤੇ ਤਿੰਨੇ ਦੋਸ਼ੀ ਉੱਥੇ ਇੱਕ ਮੋਟਰ ਤੇ ਗਏ, ਜਿੱਥੇ ਪੁਲਿਸ ਨਾਲ ਐਨਕਾਊਂਟਰ 'ਚ ਇੱਕ ਦੋਸ਼ੀ ਸੁਖਰਾਜ ਸਿੰਘ ਸੁੱਖਾ, ਜੋ ਇੰਜਰਡ ਹੋਇਆ ਸੀਗਾ, ਉਹਨੂੰ ਗ੍ਰਿਫਤਾਰ ਕਰ ਲਿਆ। ਉਹਦੇ ਕੋਲੋਂ ਵਹੀਕਲ ਵੀ ਬਰਾਮਦ ਕੀਤਾ ਔਰ ਉਹਦੇ ਕੋਲ ਵਰਤੇ ਗਏ ਹਥਿਆਰ ਵੀ ਬਰਾਮਦ ਕੀਤੇ। ਇਸੇ ਤਫਤੀਸ਼ ਦੀਆਂ ਵੱਖ-ਵੱਖ ਟੀਮਾਂ ਜਿਹੜੀਆਂ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਲਗਾਤਾਰ ਛਾਪੇਮਾਰ ਕਰ ਰਹੀਆਂ ਸਨ ਤੇ ਅੱਜ ਦੂਸਰਾ ਦੋਸ਼ੀ ਜਿਹੜਾ ਦਿਲਬਾਗ ਸਿੰਘ ਬਾਗਾ ਵਾਸੀ ਰੇੜਵਾ 315 ਬੋਰ ਦੇ ਨਜਾਇਜ਼ ਅਸਲੇ ਸਮੇਤ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ। ਇਹਦਾ ਇੱਕ ਦੋਸ਼ੀ ਜਿਹੜਾ ਵਰਿੰਦਰ ਵਿੱਕੀ, ਉਹ ਗ੍ਰਿਫਤਾਰ ਕਰਨਾ ਬਾਕੀ ਹੈ, ਜਿਹਨੂੰ ਜਲਦੀ ਹੀ ਗ੍ਰਿਫਤਾਰ ਕਰ ਲਿਆ ਜਾਊਗਾ। ਇਹ ਜਿਹੜਾ ਦਿਲਬਾਗ ਸਿੰਘ ਬਾਗਾ, ਇਹਦੇ ਹੁਣ ਤੱਕ 21 ਮੁਕੱਦਮੇ ਵੱਖ-ਵੱਖ ਜ਼ਿਲ੍ਹਿਆਂ 'ਚ ਵੱਖ-ਵੱਖ ਧਾਰਾਵਾਂ, ਜਿਵੇਂ ਲੁੱਟ ਖੋਹ, ਡਾਕੇ, ਕਬਜ਼ੇ ਤੇ ਕਾਤਲਾਨਾ ਹਮਲੇ ਕਰਨ ਸੰਬੰਧੀ ਦਰਜ ਹੋਏ ਹਨ ਔਰ ਇਹ ਜੇਲ੍ਹਾਂ ਦਾ ਅਪਰਾਧੀ ਹੈਗਾ, ਜੇਲ੍ਹ ਚੋਂ ਆਉਣ ਜਾਣ ਦਾ ਇਹਦਾ ਬਣਿਆ ਰਹਿੰਦਾ ਹੈ ਤੇ ਜਿਹਨੂੰ ਪੁਲਿਸ ਨੇ ਗ੍ਰਿਫਤਾਰ ਕਰਕੇ ਜਿਹੜਾ ਜਲੰਧਰ ਦਿਹਾਤੀ ਪੁਲਿਸ ਨੇ ਸਫਲਤਾ ਹਾਸਲ ਕੀਤੀ ਹੈ। ਤੀਸਰੇ ਦੋਸ਼ੀ ਨੂੰ ਜਲਦੀ ਹੀ ਗ੍ਰਿਫਤਾਰ ਕਰ ਲਿਆ ਜਾਊਗਾ। ਜਲੰਧਰ ਪੁਲਿਸ ਵੱਲੋਂ ਮਾੜੇ ਅਨਸਰਾਂ ਦੇ ਖਿਲਾਫ ਲਗਾਤਾਰ ਆਪਰੇਸ਼ਨ ਜਾਰੀ ਹਨ ਔਰ ਇਸੇ ਤਰ੍ਹਾਂ ਇਹਨਾਂ ਨੂੰ ਸਲਾਖਾਂ ਪਿੱਛੇ ਬੰਦ ਕਰਨ ਲਈ ਪੁਲਿਸ ਵੱਲੋਂ ਲਗਾਤਾਰ ਆਪਰੇਸ਼ਨ ਕੀਤੇ ਜਾ ਰਹੇ ਹਨ। Thank you.